ਪਿਛਲੇ ਲੰਬੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਕਾਰਜਸ਼ੀਲ ਰਹੇ ਟਕਸਾਲੀ ਆਗੂ ਪ੍ਰਸ਼ੋਤਮ ਗੋਗੀ ਨੂੰ ਪਾਰਟੀ ਹਾਈ ਕਮਾਂਡ ਨੇ ਭਾਜਪਾ OBC ਮੋਰਚਾ ਪੰਜਾਬ ਦਾ ਸਕੱਤਰ ਨਿਯੁਕਤ ਕੀਤਾ ਹੈ, ਜਿਨ੍ਹਾਂ ਦੀ ਨਿਯੁਕਤੀ ਦੇ ਸਬੰਧ ਵਿੱਚ ਅੱਜ ਭਾਜਪਾ ਪੰਜਾਬ ਦੇ ਸੀਨੀਅਰ ਆਗੂ ਮਨਜੀਤ ਬਾਲੀ, ਮੈਂਬਰ ਭਾਜਪਾ ਕਾਰਜਕਾਰਨੀ ਪੰਜਾਬ ਦੀ ਅਗਵਾਈ ਵਿੱਚ ਉਹਨਾਂ ਦੇ ਗ੍ਰਹਿ ਪਿੰਡ ਤੱਲਣ ਵਿਖੇ ਪਾਰਟੀ ਵਰਕਰਾਂ, ਅਹੁਦੇਦਾਰਾਂ ਤੇ ਪਿੰਡ ਵਾਸੀਆਂ ਵੱਲੋਂ ਗੋਗੀ ਜੀ ਨੂੰ ਸਨਮਾਨਿਤ ਕੀਤਾ ਗਿਆ। ਇਕੱਠ ਨੂੰ ਸੰਬੋਧਨ ਕਰਦਿਆਂ ਮਨਜੀਤ ਬਾਲੀ ਜੀ ਨੇ ਸੂਬਾ ਤੇ ਕੇਂਦਰੀ ਹਾਈ ਕਮਾਂਡ ਦਾ ਧੰਨਵਾਦ ਕਰਦਿਆਂ ਕਿਹਾ ਕਿ ਪ੍ਰਸ਼ੋਤਮ ਗੋਗੀ ਬਹੁਤ ਹੀ ਮਿਹਨਤੀ ਅਤੇ ਪਾਰਟੀ ਨੂੰ ਸਮਰਪਿਤ ਆਗੂ ਹਨ, ਜੋ ਕਾਫੀ ਲੰਬੇ ਸਮੇਂ ਤੋਂ ਪਾਰਟੀ ਦਾ ਵਫਾਦਾਰ ਸਿਪਾਹੀ ਬਣ ਕੇ ਸੇਵਾ ਕਰਦਾ ਆ ਰਿਹਾ ਹੈ ਅਤੇ ਲਗਭਗ 16 ਸਾਲ ਤੋਂ ਪਿੰਡ ਦਾ ਪੰਚਾਇਤ ਮੈਂਬਰ ਬਣ ਕੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਨਿਯੁਕਤੀ ਨਾਲ ਲੋਕ ਸਭਾ ਚੋਣਾਂ ਵਿੱਚ ਵੀ ਪਾਰਟੀ ਨੂੰ ਲਾਭ ਮਿਲੇਗਾ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਆ, ਮੇਰੇ ਬੜੇ ਪੁਰਾਣੇ ਲੰਮੇ ਸਮੇਂ ਤੋਂ ਮੇਰੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੰਮ ਕਰ ਰਹੇ ਮੇਰੇ ਸਾਥੀ, ਜੋ ਕਿ ਪਿੰਡ ਤੱਲਣ ਤੋਂ 16 ਸਾਲ ਤੋਂ ਲਗਭਗ ਪੰਚਾਇਤ ਮੈਂਬਰ ਵੀ ਬਣਦੇ ਆ ਰਹੇ ਆ, ਔਰ ਉਹਨਾਂ ਨੂੰ ਉਹਨਾਂ ਦੀਆਂ ਪਾਰਟੀ ਪ੍ਰਤੀ ਸੇਵਾਵਾਂ ਨੂੰ ਦੇਖਦੇ ਹੋਏ ਪਾਰਟੀ ਹਾਈ ਕਮਾਂਡ ਨੇ, ਪਾਰਟੀ ਦੇ ਪੰਜਾਬ ਪ੍ਰਧਾਨ ਔਰ OBC ਮੋਰਚਾ ਪੰਜਾਬ ਦੇ ਪ੍ਰਧਾਨ ਅਮਰਪਾਲ ਮੋਨੀ ਜੀ ਤੇ ਪੂਰੀ ਹਾਈ ਕਮਾਂਡ ਨੇ ਜੋ ਇਹਨਾਂ ਨੂੰ ਦੂਸਰੀ ਵਾਰ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਜੋ ਸਕੱਤਰ ਦੀ ਜ਼ਿੰਮੇਵਾਰੀ ਦੇ ਕੇ ਮਾਣ ਬਖਸ਼ਿਆ ਆ, ਜਿੱਥੇ ਇਹ ਪਾਰਟੀ ਦੇ ਇਸ ਮੰਡਲ ਪਤਾਲਾ ਹਲਕੇ ਵਿੱਚ ਪੈਂਦਾ ਆ ਪਿੰਡ, ਪੂਰੇ ਮੰਡਲ ਨੂੰ ਮਾਣ ਆ, ਦਿਹਾਤੀ ਨੂੰ ਮਾਣ ਆ, ਜ਼ਿਲ੍ਹੇ ਨੂੰ, ਉੱਥੇ ਪਿੰਡ ਦੇ ਨਗਰ ਨਿਵਾਸੀਆਂ ਨੂੰ ਵੀ ਪੂਰਾ ਜਿਹੜਾ ਮਾਣ ਆ, ਜੋ ਉਹਨਾਂ ਨੇ ਸਾਡੇ ਇਸ ਪਿੰਡ ਤੋਂ ਜਿਹੜੇ ਆ ਪ੍ਰਸ਼ੋਤਮ ਗੋਗੀ ਜੀ ਪੰਚਾਇਤ ਮੈਂਬਰ ਰਹੇ ਆ, ਉਹਨਾਂ ਨੂੰ ਦੂਸਰੀ ਵਾਰ ਜਿਹੜਾ ਆ OBC ਮੋਰਚਾ ਪੰਜਾਬ ਦਾ ਸਕੱਤਰ ਜਿਹੜਾ ਆ ਨਿਯੁਕਤ ਕੀਤਾ ਗਿਆ ਆ, ਜਿੱਥੇ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਹਾਂ।
ਵਿੱਚ ਵੀ ਇਸੇ ਤਰ੍ਹਾਂ ਪਾਰਟੀ ਦੀ ਵੀ ਬਿਲਕੁਲ ਪੂਰੀ ਤਰ੍ਹਾਂ ਤਨ ਮਨ ਨਾਲ ਪੂਰੀ ਸੇਵਾ ਕਰਨਗੇ, ਕਿਉਂਕਿ ਸਾਨੂੰ ਮਾਣ ਇਹਨਾਂ ਦਾ। ਮੈਂ ਫਿਰ ਦੁਬਾਰਾ ਸਾਰੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਪੂਰੇ ਨਗਰ ਵੱਲੋਂ, ਪੂਰੀ ਨਗਰ ਪੰਚਾਇਤ ਵੱਲੋਂ, ਕਿ ਇਹਨਾਂ ਨੇ ਜਿਹੜਾ ਪ੍ਰਸ਼ੋਤਮ ਗੋਗੀ ਜੀ ਨੂੰ OBC ਮੋਰਚੇ ਦਾ ਸਕੱਤਰ ਦਾ ਅਹੁਦਾ ਦਿੱਤਾ। ਬਹੁਤ ਬਹੁਤ ਧੰਨਵਾਦ ਹਾਈ ਕਮਾਂਡ। ਜੈ ਗੁਰਦੇਵ, ਧੰਨਵਾਦ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।